ਦੂਜੀ ਗੱਲ ਹੈ ਬੇਟਾ ਔਖੀ ਹੈ, ਉਹਦੇ ਵਿੱਚ ਮਾਤਾ ਪਿਤਾ ਨੂੰ ਨਾਲ ਸਜ਼ਾ ਤਿੰਨ ਸਾਲ ਦੀ। ਤੁਸੀਂ ਕਿਸੇ ਦਾ ਸਕੂਟਰ ਮੋਟਰਸਾਈਕਲ ਮੰਗ ਕੇ ਲੈ ਕੇ ਆਓਗੇ, ਜਿਹਦੇ ਨਾਮ ਤੇ ਸਕੂਟਰ ਮੋਟਰਸਾਈਕਲ ਰਜਿਸਟਰਡ ਹੋਏਗਾ, ਉਹਨੂੰ ਵੀ ਨਾਲ ਕਾਰ ਉਹਦੇ ਖਿਲਾਫ ਵੀ ਕਾਰਵਾਈ ਹੋ ਸਕਦੀ। ਇਸ ਕਰਕੇ ਡਿਊਟੀ ਲੱਗੀ ਹੈ, ਤੁਹਾਡੇ ਤੱਕ ਮੈਸੇਜ ਦੇਣ ਵਾਸਤੇ ਆਏ ਹੈ। ਲਾਈਟਲੀ ਨਾ ਲਿਓ। ਜੇ ਮੈਂ ਤੁਹਾਨੂੰ ਇਮਾਨਦਾਰੀ ਨਾਲ ਪੁੱਛ ਲਿਆ ਵੀ ਕਿੰਨੇ ਬੱਚੇ ਸਕੂਟਰ ਮੋਟਰਸਾਈਕਲ ਚਲਾਉਂਦੇ ਆ, ਮੇਰੇ ਹਿਸਾਬ ਨਾਲ ਇਮਾਨਦਾਰੀ ਨਾਲ ਤੁਸੀਂ ਸੱਚ ਨਹੀਂ ਦੱਸੋਗੇ। ਚੋਰ ਉਸੇ ਦਿਨ ਹੀ ਚੋਰ ਹੈ ਜਦੋਂ ਰੰਗੇ ਹੱਥੀਂ ਫੜਿਆ ਜਾਂਦਾ, ਬਾਕੀ ਸਾਦਾ ਹੀ ਹੈ। ਇਸ ਕਰਕੇ ਬੇਟਾ ਡਿਊਟੀ ਲੱਗੀ ਤੁਹਾਡੇ ਤੱਕ ਮੈਸੇਜ ਦੇਣ ਦੀ। ਮਤ ਸੋਚਿਓ ਕਿ ਅਸੀਂ ਪੈਸਾ ਵੀ ਇੰਨਾ ਭਰ ਲਾਂਗੇ। ਜਿਵੇਂ ਤੁਸੀਂ ਵੀਹ ਪੱਚੀ ਦਿਨ ਪਹਿਲਾਂ ਅਖਬਾਰ ਦੇ ਵਿੱਚ ਨਿਊਜ਼ ਪੜ੍ਹੀ ਹੋਏਗੀ, ਬਟਾਲੇ ਦੀ ਖਬਰ ਸੀ, ਅੰਡਰਏਜ ਬੱਚੇ ਨੂੰ ਮਾਂ-ਬਾਪ ਕਾਰ ਸਿਖਾ ਰਹੇ ਸੀ, ਉਸ ਕਾਰ ਦੀ ਚਪੇਟ ਦੇ ਵਿੱਚ ਇੱਕ ਬੱਚਾ ਆਇਆ, ਉਹਦੀ ਡੈਥ ਹੋ ਗਈ। ਬੱਚੇ ਦੇ ਖਿਲਾਫ ਪਰਚਾ ਦਰਜ ਹੋਇਆ, ਨਾਲ ਮਾਤਾ ਪਿਤਾ ਨੂੰ ਸਜ਼ਾ ਹੋਏਗੀ ਹੋਏਗੀ। ਸੋ ਬੇਟਾ ਬਾਅਦ ਦੇ ਵਿੱਚ ਆਪਾਂ ਦੋਸ਼ ਨਾ ਦਈਏ ਪੁਲਿਸ ਨੂੰ, ਦੋਸ਼ ਨਾ ਦਈਏ ਰੱਬ ਨੂੰ, ਸਭ ਤੋਂ ਪਹਿਲਾਂ ਅਸੀਂ ਖੁਦ ਦੋਸ਼ੀ। ਪਹਿਲਾਂ ਵੀ ਤੁਹਾਡੇ ਨਾਲ ਗੱਲ ਕਲੀਅਰ ਕਰ ਗਿਆ, ਸਾਨੂੰ ਪਤਾ ਵੀ ਹੈ ਕਿ ਇੱਕ ਰੱਬ ਨੇ ਪਾਵਰ ਇੱਕ ਇਨਸਾਨ ਨੂੰ ਦਿੱਤੀ ਹੈ, ਜਿਸ ਜਾਮੇ ਦੇ ਵਿੱਚ ਅਸੀਂ ਬੈਠੇ ਹਾਂ, ਸੁਣਨ ਦੀ, ਸਮਝਣ ਦੀ ਤੇ ਉਸ ਤੇ ਅਮਲ ਕਰਨ ਦੀ ਦਿੱਤੀ ਹੈ ਨਾ। ਸੋ ਰੱਬ ਦਾ ਸ਼ੁਕਰਗੁਜ਼ਾਰ ਹੈ, ਕੰਨਾਂ ਤੋਂ ਸਹੀ ਸੁਣ ਰਿਹਾ, ਅੱਖਾਂ ਤੋਂ ਦਿਖ ਰਿਹਾ। ਅਗਰ ਰੋਡ ਐਕਸੀਡੈਂਟ ਦੇ ਵਿੱਚ ਕਿਸੇ ਦੀ ਅੱਖ ਚਲੇ ਜਾਏ, ਕਿਸੇ ਦੀ ਲੱਤ, ਕਿਸੇ ਦੀ ਬਾਂਹ ਜਾਂ ਕੋਈ ਹੋਰ ਸਰੀਰ ਦਾ ਅੰਗ ਪੈਰ ਚਲੇ ਜਾਏ, ਤੇ ਆਪਾਂ ਦੋਸ਼ ਕਿਹਨੂੰ ਦੇਣਾ? ਰੱਬ ਨੂੰ, ਕਿ ਰੱਬ ਨੇ ਸਾਡੇ ਨਾਲ ਗਲਤ ਕੀਤਾ। ਰੱਬ ਨਹੀਂ ਬੇਟਾ ਗਲਤ ਕਰ ਰਿਹਾ, ਅਸੀਂ ਗਲਤ ਕਰ ਰਹੇ ਹਾਂ। ਇਸ ਕਰਕੇ ਆਪਾਂ ਇਨਸਾਨੀਅਤ ਤੌਰ ਤੇ ਆਪਣਾ ਫਰਜ਼ ਅਦਾ ਕਰਨਾ। ਜਦੋਂ ਤੱਕ ਸਾਡਾ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ, ਮੁਤਾਬਕ ਕਾਨੂੰਨ ਕਿੰਨੀ ਉਮਰ ਰੱਖੀ ਹੈ ਡਰਾਈਵਿੰਗ ਲਾਇਸੈਂਸ ਦੀ? ਅਠਾਰਾਂ ਸਾਲ। ਜਦੋਂ ਤੱਕ ਬੇਟਾ ਅਠਾਰਾਂ ਸਾਲ ਦੇ ਨਹੀਂ ਹੁੰਦੇ, ਉਦੋਂ ਤੱਕ ਕੋਈ ਵੀ ਵਹੀਕਲ ਆਪਾਂ ਨਹੀਂ ਚਲਾ ਦਿੰਦਾ, ਜਾਂ ਬੰਦਾ ਰਾਹ ਪਿਆ ਜਾਣੂ ਜਾਂ ਵਾਹ ਪਿਆ ਜਾਣੂ। ਦੂਸਰੇ ਨੰਬਰ ਤੇ ਨਾਲ ਸਕੂਲਾਂ ਨੂੰ ਵੀ ਹਦਾਇਤਾਂ ਹੋ ਚੁੱਕੀਆਂ ਵਾ, ਅਗਰ ਸਕੂਲ ਦੇ ਅੰਦਰ ਬੱਚਾ ਸਕੂਟਰ ਮੋਟਰਸਾਈਕਲ ਲੈ ਕੇ ਐਂਟਰ ਹੋਏਗਾ, ਬੱਚੇ ਕੋਲ ਡਰਾਈਵਿੰਗ ਲਾਇਸੈਂਸ ਜਾਂ ਡਾਕੂਮੈਂਟ ਨਹੀਂ ਹੈ, ਸਕੂਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਸਭ ਤੋਂ ਪਹਿਲਾਂ ਡਰਾਈਵਿੰਗ ਲਾਇਸੈਂਸ ਤੁਹਾਡੇ ਕੋਲ ਹੋਣਾ ਚਾਹੀਦਾ। ਉਹ ਬੱਚਾ ਸਕੂਟਰ ਮੋਟਰਸਾਈਕਲ ਲੈ ਕੇ ਆਇਓ ਜਿਸ ਬੱਚੇ ਕੋਲ ਡਰਾਈਵਿੰਗ ਲਾਇਸੈਂਸ ਹੈ। ਜੇ ਬੇਟਾ ਸਾਡੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ ਤੇ ਆਪਾਂ ਸਕੂਟਰ ਮੋਟਰਸਾਈਕਲ ਵਗੈਰਾ ਕੁਛ ਨਾ ਲੈ ਕੇ ਆਈਏ। ਦੂਸਰੀ ਗੱਲ ਵੀ ਤੁਹਾਡੇ ਨਾਲ ਕਲੀਅਰ ਕਰਦੇ ਹਾਂ ਕਿ ਸਾਡੇ ਦਿਮਾਗ ਦੀ ਸੋਚ ਹੈ ਕਿ ਸੋਲਾਂ ਸਾਲ ਦੀ ਉਮਰ ਬਣਾ ਕੇ ਲਾਇਸੈਂਸ ਅਸੀਂ ਸਕੂਟਰ ਮੋਟਰਸਾਈਕਲ ਚਲਾ ਸਕਦੇ ਹਾਂ। ਨਹੀਂ, ਸੋਲਾਂ ਸਾਲ ਦੀ ਉਮਰ ਤੋਂ ਬਾਅਦ ਜਿਹੜਾ ਲਾਇਸੈਂਸ ਬਣਦਾ, ਉਸ ਲਾਇਸੈਂਸ ਦੇ ਨਾਲ ਅਸੀਂ ਕੀ ਚਲਾ ਸਕਦੇ ਹਾਂ? ਜਿਹੜੇ ਸਾਡੇ ਵਾਹਨ ਦੀ ਹਾਊਸ ਪਾਵਰ ਪੰਜਾਹ ਸੀਸੀ ਤੋਂ ਘੱਟ ਹੋਏਗੀ, ਉਹ ਵਾਹਨ ਚਲਾ ਸਕਦੇ ਹਾਂ। ਇਸ ਕਰਕੇ ਡਿਊਟੀ ਲੱਗੀ ਹੈ ਬੇਟਾ ਤੁਹਾਡੇ ਤੱਕ ਮੈਸੇਜ ਦੇਣ ਦੀ। ਸਮੇਂ ਸਮੇਂ ਸਿਰ ਪਹਿਲਾਂ ਵੀ ਤੁਹਾਨੂੰ ਮੈਸੇਜ ਦਿੱਤਾ ਜਾਂਦਾ, ਜਿਹੜੀਆਂ ਵੀ ਸਰਕਾਰ ਦੀਆਂ ਨਵੀਆਂ ਨੋਟੀਫਿਕੇਸ਼ਨ ਆਉਂਦੀਆਂ ਤੁਹਾਡੇ ਤੱਕ ਮੈਸੇਜ ਦਿੱਤਾ ਜਾ ਰਿਹਾ। ਪਾਏ ਜਾਂਦੇ ਆ ਤੇ ਸਾਡੇ ਖਿਲਾਫ ਬਣਦੀ ਕਾਰਵਾਈ ਹੋਏਗੀ। ਮਤ ਸੋਚਿਓ ਕਿ ਪੁਲਿਸ ਨੇ ਤੁਹਾਨੂੰ ਮੈਨੂਅਲ ਤੌਰ ਤੇ ਰੋਕਣਾ, ਨਹੀਂ। ਤੁਹਾਡੀ ਕਿਸੇ ਨੇ ਫੋਟੋ ਖਿੱਚ ਕੇ ਵੀ ਪਾ ਦਿੱਤੀ, ਮੁਤਾਬਕ ਕਾਨੂੰਨ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਹੋ ਜਾਏਗੀ। ਚੁੱਕੀਆਂ ਪੂਰੇ ਪੰਜਾਬ ਦੇ ਵਿੱਚ ਉਹਦੇ ਵਿੱਚ ਸਾਨੂੰ ਕੋਈ ਸਾਡੀ ਸੋਚ ਹੈ ਨਾ ਕਿ ਸਾਡੇ ਡਿਜੀਟਲ ਲੋਕਰ ਦੇ ਵਿੱਚ ਡਾਕੂਮੈਂਟ ਹੈ, ਸਾਨੂੰ ਪੁਲਿਸ ਨੂੰ ਦੱਸਣ ਦੀ ਲੋੜ ਨਹੀਂ, ਉਹਦੇ ਰਾਹੀਂ ਦੇਖ ਸਕਦੇ ਹਾਂ। ਅਗਰ ਬੇਟਾ ਸਾਡੇ ਕੋਲ ਈ ਚਲਾਨਿੰਗ ਮਸ਼ੀਨਾਂ ਹੈ ਨੇ ਤੇ ਸਾਨੂੰ ਡਾਕੂਮੈਂਟ ਤੁਹਾਨੂੰ ਪੁੱਛਣ ਦੀ ਲੋੜ ਹੀ ਨਹੀਂ। ਅਗਰ ਮੈਨੂਅਲ ਚਲਾਨ ਬੁੱਕ ਹੈ, ਫਿਰ ਪੁੱਛਣ ਦੀ ਲੋੜ ਹੈ। ਜੇ ਸਾਡੇ ਕੋਲ ਈ ਚਲਾਨਿੰਗ ਮਸ਼ੀਨ ਹੈ, ਉਹਦੇ ਵਿੱਚ ਅਸੀਂ ਤੁਹਾਡਾ ਨੰਬਰ ਪਾਣਾ, ਫੋਟੋ ਖਿੱਚਣੀ ਗੱਡੀ ਦੀ, ਆਪਣੇ ਆਪ ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਏਗਾ ਕਿ ਗੱਡੀ ਕੋਲ ਆਰਸੀ ਹੈ ਨਹੀਂ ਜਾਂ ਗੱਡੀ ਕੋਲ ਡਰਾਈਵਿੰਗ ਲਾਇਸੈਂਸ, ਸੌਰੀ, ਇੰਸ਼ੋਰੈਂਸ ਹੈ ਨਹੀਂ ਜਾਂ ਪੋਲਿਊਸ਼ਨ ਹੈ ਨਹੀਂ ਜਾਂ ਡਰਾਈਵਰ ਕੋਲ ਲਾਇਸੈਂਸ ਹੈ ਨਹੀਂ। ਇਹ ਚੀਜ਼ਾਂ ਸਾਰੀਆਂ ਉਹਦੇ ਵਿੱਚ ਸ਼ੋਅ ਹੋ ਜਾਣ। ਇਸ ਕਰਕੇ ਥੋੜ੍ਹੇ ਸਮੇਂ ਦੇ ਵਿੱਚ ਤੁਹਾਡੇ ਤੱਕ ਮੈਸੇਜ ਹੈ ਕਿ ਸਭ ਤੋਂ ਪਹਿਲਾਂ ਜਾਨ, ਫੇਰ ਜਹਾਨ। ਜੇ ਜਾਨ ਨਹੀਂ ਤੇ ਬੇਟਾ ਕੁਝ ਵੀ ਨਹੀਂ ਹੈ। ਇਸ ਕਰਕੇ ਜਦੋਂ ਤੱਕ ਸਾਡਾ ਮੁਤਾਬਕ ਕਾਨੂੰਨ ਸਾਡੀ ਉਮਰ ਨਹੀਂ ਅਠਾਰਾਂ ਸਾਲ ਹੁੰਦੀ, ਡਰਾਈਵਿੰਗ ਲਾਇਸੈਂਸ ਨਹੀਂ ਬਣਦਾ, ਸਕੂਟਰ, ਮੋਟਰਸਾਈਕਲ ਵਗੈਰਾ ਬੇਟਾ ਕੁਛ ਨਾ ਚਲਾਇਓ। ਅਗਰ ਚਲਾਉਂਦੇ ਪਾਈ ਜਾਂਦੇ ਹੋ ਤੇ ਮੈਂ ਤੁਹਾਨੂੰ ਦੱਸ ਦਿੱਤਾ, ਪੱਚੀ ਹਜ਼ਾਰ ਰੁਪਇਆ ਫਾਈਨ ਹੋਏਗਾ ਤੇ ਮਾਂ-ਬਾਪ ਨੂੰ ਸਜ਼ਾ ਤਿੰਨ ਸਾਲ ਦੀ। ਉਸ ਤੋਂ ਬਾਅਦ ਤੁਹਾਡਾ ਡਰਾਈਵਿੰਗ ਲਾਇਸੈਂਸ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ ਬਣ ਗਿਆ। ਕਿਵੇਂ ਬਣਦਾ ਪਤਾ ਹੋਣਾ ਚਾਹੀਦਾ। ਆਨਲਾਈਨ ਅਪਲਾਈ ਕਰਨਾ, ਆਨਲਾਈਨ ਡੇਟ ਮਿਲਣੀ ਹੈ। ਆਨਲਾਈਨ ਡੇਟ ਤੋਂ ਬਾਅਦ ਸਾਡਾ ਜਿਹੜੇ ਸੜਕਾਂ ਤੇ ਰੋਡ ਸਾਈਨ ਹੈ, ਇਸ ਬੈਨਰ ਤੇ ਵੀ ਲੱਗੇ ਹੋਏ ਨੇ। ਇਹ ਰੋਡ ਸਾਈਨ ਲੱਗੇ ਹੁੰਦੇ ਨੇ, ਇਹਨਾਂ ਰੋਡ ਸਾਈਨਾਂ ਦਾ ਟੈਸਟ ਹੋਣਾ, ਦਸ ਨੰਬਰ ਦਾ ਟੈਸਟ ਹੁੰਦਾ। ਜਿਹਦੇ ਬੱਚੇ ਦੇ ਛੇ ਸੱਤ ਨੰਬਰ ਹੋਏ, ਉਸ ਬੱਚੇ ਦਾ ਲਰਨਿੰਗ ਲਾਇਸੈਂਸ ਬਣ ਜਾਏਗਾ। ਲਰਨਿੰਗ ਲਾਇਸੈਂਸ ਦੇ ਨੀਚੇ ਇੱਕ ਵਾਰਨਿੰਗ ਲਿਖੀ ਹੁੰਦੀ ਹੈ, ਜ਼ਰੂਰ ਪੜ੍ਹਿਓ। ਸਭ ਤੋਂ ਪਹਿਲਾਂ ਅਗਰ ਤੁਸੀਂ ਕੋਈ ਵਹੀਕਲ ਚਲਾ ਰਹੇ ਆ, ਨੈਸ਼ਨਲ ਹਾਈਵੇ ਤੇ ਨਹੀਂ ਚਲਾ ਸਕਦੇ, ਲਿੰਕ ਸੜਕਾਂ ਤੇ ਚਲਾਵਾਂਗੇ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਵਹੀਕਲ ਤੇ ਐਲ ਲਿਖਿਆ ਹੋਣਾ ਚਾਹੀਦਾ, ਤੁਹਾਡੇ ਨਾਲ ਪੱਕੇ ਡਰਾਈਵਿੰਗ ਲਾਇਸੈਂਸ ਵਾਲਾ ਬੈਠਾ ਹੋਣਾ ਚਾਹੀਦਾ। ਫਿਰ ਬੇਟਾ ਤੁਸੀਂ ਜਿਹੜਾ ਹੈ ਸਕੂਟਰ, ਮੋਟਰਸਾਈਕਲ ਚਲਾ ਸਕਦੇ ਆ ਅਠਾਰਾਂ ਸਾਲ ਦੀ ਉਮਰ ਤੋਂ ਬਾਅਦ। ਅਗਰ ਅਸੀਂ ਉਹ ਡਰਾਈਵਿੰਗ ਲਾਇਸੈਂਸ ਪੱਕਾ ਬਣਾਉਣਾ, ਸਭ ਤੋਂ ਪਹਿਲਾਂ ਛੇ ਮਹੀਨੇ ਵਾਸਤੇ ਸਾਡਾ ਲਰਨਿੰਗ ਲਾਇਸੈਂਸ ਬਣੇਗਾ। ਇੱਕ ਮਹੀਨੇ ਤੋਂ ਬਾਅਦ, ਛੇ ਮਹੀਨੇ ਤੋਂ ਪਹਿਲਾਂ, ਜਿਵੇਂ ਮੋਹਾਲੀ ਦੇ ਵਿੱਚ ਸੈਕਟਰ ਬਿਆਸੀ ਦੇ ਵਿੱਚ ਲਾਇਸੈਂਸ ਅਥਾਰਟੀ ਹੈ, ਉਸ ਅਥਾਰਟੀ ਦੇ ਵਿੱਚ ਸਾਡੇ ਤੋਂ ਸਕੂਟਰ, ਮੋਟਰਸਾਈਕਲ, ਕਾਰ ਚਲਾ ਕੇ ਦੇਖੀ ਜਾਏਗੀ ਤੇ ਡਰਾਈਵਿੰਗ ਲਾਇਸੈਂਸ ਸਾਡਾ ਬਣ ਜਾਏਗਾ। ਪਤਾ ਲੱਗ ਗਿਆ ਡਰਾਈਵਿੰਗ ਲਾਇਸੈਂਸ ਬਾਰੇ। ਉਸ ਤੋਂ ਬਾਅਦ ਬੇਟਾ ਵਹੀਕਲ ਕੋਲ ਡਾਕੂਮੈਂਟ ਕਿਹੜੇ ਕਿਹੜੇ ਹੁੰਦੇ ਨੇ? ਆਰਸੀ, ਇੰਸ਼ੋਰੈਂਸ ਤੇ ਪੋਲਿਊਸ਼ਨ। ਪ੍ਰਾਈਵੇਟ ਵਹੀਕਲ ਦੇ ਕੋਲ ਤਿੰਨ ਹੀ ਡਾਕੂਮੈਂਟ ਹੁੰਦੇ ਨੇ। ਇਹ ਡਾਕੂਮੈਂਟ ਪੂਰੇ ਰੱਖਣੇ ਹੈ। ਉਸ ਤੋਂ ਬਾਅਦ ਕਮਰਸ਼ੀਅਲ ਵਹੀਕਲ ਆ ਜਾਂਦਾ, ਪੀਲੀ ਪਲੇਟ ਵਾਲਾ, ਜਿਵੇਂ ਤੁਹਾਡੀ ਸਕੂਲ ਬੱਸ ਹੈ, ਆਟੋ ਹੈ ਜਾਂ ਉੱਪਰ ਵਾਲਾ ਟੈਕਸੀ ਹੈ, ਉਹਦੇ ਕੋਲ ਬੇਟਾ ਸਟੇਟ ਦਾ ਟੈਕਸ ਤੇ ਪਰਮਿਟ ਹੋ ਜਾਂਦਾ। ਡਾਕੂਮੈਂਟ ਪੂਰੇ ਹੋ ਗਏ। ਉਸ ਤੋਂ ਬਾਅਦ ਜਿਹੜੇ ਟ੍ਰੈਫਿਕ ਦੇ ਨਿਯਮ ਹੈ, ਆਪਾਂ ਉਹਨਾਂ ਟ੍ਰੈਫਿਕ ਨਿਯਮਾਂ ਦੀ ਪਾਲਣਾ। ਸਭ ਤੋਂ ਪਹਿਲਾਂ ਮੈਸੇਜ ਦੇ ਵਿੱਚ ਤੁਹਾਡੇ ਤੱਕ ਮੈਸੇਜ ਦੇਣਾ, ਇਹਦੇ ਬਾਰੇ ਜਾਣਦੇ ਹੋ? ਜਾਣਦੇ ਹੋ ਕੀ ਕਹਿੰਦੇ ਇਹਨੂੰ? ਕੀ ਕਹਿੰਦੇ ਆ? ਹੈਲਮਟ। ਕਾਹਦੇ ਵਾਸਤੇ ਬਣਿਆ ਬੇਟਾ? ਸੇਫਟੀ ਵਾਸਤੇ। ਕਾਹਦੀ ਸੇਫਟੀ? ਸਿਰ ਦੀ। ਆਪਣੇ ਅੰਦਰ ਬੈਠੇ ਬੈਠੇ ਝਾਤੀ ਮਾਰੋ ਕਿ ਤੁਹਾਡੇ ਪੇਰੈਂਟਸ ਤੁਹਾਨੂੰ ਸਕੂਲ ਛੱਡਣ ਆਉਂਦੇ ਨੇ ਜਾਂ ਜਾਂਦੇ ਆ, ਕਿਆ ਉਹ ਟੂ ਵੀਲਰ ਚਲਾਉਂਦੇ ਨੇ ਤੇ ਹੈਲਮਟ ਪਾਉਂਦੇ ਨੇ? ਹਾਂਜੀ, ਤੂੰ ਆ ਬੱਚੇ ਉੱਪਰ। ਹਾਂ ਬੇਟਾ, ਨਹੀਂ ਪਾਉਂਦੇ ਤਾਂ ਪਾਇਆ ਕਰੋ ਜ਼ਰੂਰ। ਮੈਂ ਤੁਹਾਡੇ ਤੱਕ ਮੈਸੇਜ ਇਹੀ ਦੇਣ ਵਾਸਤੇ ਆਇਆ। ਆ ਜਾ ਬੱਚੇ, ਆ ਜਲਦੀ ਆ, ਇੱਧਰ ਆ ਜਾ, ਪਾ ਇਹਨੂੰ ਸਿਰ ਤੇ। ਬੱਚੇ, ਆਵਾਜ਼ ਨਾ ਆਏ ਬਈ।
ਸ਼ਾਬਾਸ਼, ਅੱਗੇ ਆ ਜਾ। ਹੈਲਮਟ ਪਾਇਆ ਬੱਚੇ ਦੇ ਬੇਟਾ? ਠੀਕ ਪਾਇਆ? ਨਹੀਂ। ਇਹ ਬੇਟਾ ਸੇਫਟੀ ਪਿੰਨ ਨਹੀਂ ਲਗਾਈ। ਇਹ ਸੇਫਟੀ ਪਿੰਨ ਕਿਉਂ ਲਗਵਾਈ ਜਾਂਦੀ ਹੈ? ਹੈਲਮਟ ਨੀਚੇ ਨਾ ਗਿਰੇ। ਅਗਰ ਸਾਡਾ ਟੂ ਵੀਲਰ ਸਲਿੱਪ ਕਰ ਗਿਆ, ਅਗਰ ਸਾਨੂੰ ਕਿਸੇ ਚੀਜ਼ ਨੇ ਹਿੱਟ ਕਰ ਦਿੱਤਾ, ਜੇ ਬੇਟਾ ਹੈਲਮਟ ਸਾਡੇ ਗਿਰਨ ਤੋਂ ਪਹਿਲਾਂ ਗਿਰ ਗਿਆ, ਫਿਰ ਸਾਡੇ ਸਿਰ ਦੀ ਸੇਫਟੀ ਨਹੀਂ ਹੋਈ। ਸਿਰ ਦੀ ਸੇਫਟੀ ਵਾਸਤੇ ਸਾਨੂੰ ਪ੍ਰੋਪਰ ਹੈਲਮਟ ਪਾਉਣਾ ਪਏਗਾ, ਉਹਦੇ ਨੀਚੇ ਸੇਫਟੀ ਪਿੰਨ ਲਗਾਉਣੀ ਪਏਗੀ। ਹੋਇਆ ਨਾ? ਉਸ ਹਾਦਸੇ ਨੂੰ ਮੁੱਖ ਰੱਖਦੇ ਸਾਨੂੰ ਦੁਬਾਰਾ ਚਿੱਠੀਆਂ ਫੇਰ ਹੋ ਗਈਆਂ। ਮੈਂ ਤੁਹਾਨੂੰ ਛੋਟਾ ਮੂੰਹ ਵੱਡੀ ਗੱਲ ਕਰ ਰਿਹਾ ਥੋੜ੍ਹੇ ਸਮੇਂ 'ਚ ਕਿ ਜੇ ਤਾਂ ਆਪਾਂ ਇੱਥੇ ਐਸ਼ ਵਾਲੀ ਨੌਕਰੀ ਕਰਦੇ ਹਾਂ, ਫਿਰ ਤਾਂ ਮੇਰਾ ਵੀ ਹੋਰ ਪਾਸੇ ਕਿ ਸਕੂਲ ਬੱਚੇ ਆ, ਇਹਦੇ ਵਾਸਤੇ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਬਣੀ ਉਹਦੀ ਪਾਲਣਾ ਕਰਨੀ। ਜਦੋਂ ਰੂਟ ਤੇ ਜਾਣਾ, ਬੱਸ 'ਤੇ ਜਾਣਾ ਪੈਣਾ, ਜਿਹੜਾ ਬੱਸ ਦਾ ਰੰਗ ਹੈ, ਜੋ ਟ੍ਰੈਫਿਕ ਦੇ ਨਿਯਮ ਹੈ, ਇਹਨਾਂ ਚੀਜ਼ਾਂ ਦੀ ਸਾਨੂੰ ਸਾਰਿਆਂ ਨੂੰ ਪਾਲਣਾ ਕਰਨੀ। ਸਮਝ ਗਏ? ਇਸ ਕਰਕੇ ਮੇਰਾ ਵੀਰ ਬਾਅਦ ਚ ਨਾ ਕਹੀਏ ਕਿ ਜੀ ਸਾਡੀ ਤਾਂ ਇਹ ਡਿਊਟੀ ਨਹੀਂ ਸੀ, ਮੈਨੂੰ ਤਾਂ ਅੱਜ ਦਾ ਦਿਨ ਭੇਜਤਾ। ਠੀਕ ਹੈ? ਇਹ ਫਿਰ ਜਿਹੜਾ ਮੌਕੇ ਤੇ ਫਸੇਗਾ ਉਹੀ ਜ਼ਿੰਮੇਵਾਰ। ਸਮਝ ਗਏ ਮੇਰੀ ਗੱਲ? ਇਸ ਕਰਕੇ ਮੈਸੇਜ ਹੈ ਤੁਹਾਡੇ ਤੱਕ ਕਿ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਹੈ, ਉਹਦੀ ਆਪਾਂ ਇਨ ਬਿਨ ਪਾਲਣਾ ਕਰਨੀ। ਪਤਾ ਸਾਰਿਆਂ ਨੂੰ? ਇਹ ਸਭ ਤੋਂ ਪਹਿਲਾਂ ਸਾਡੀ ਬੱਸ ਦਾ ਰੰਗ, ਸਾਡੇ high security number plate, helpline number, school ਦਾ ਨਾਮ, ਅੰਦਰ ਆ ਜਾਓ, ਕੈਮਰੇ ਦੋ ਦੋ ਹੋਣੇ ਚਾਹੀਦੇ ਆ, ਹੈਗੇ ਆ? ਹਾਂਜੀ। ਉਸ ਤੋਂ ਬਾਅਦ ਫਸਟ ਏਡ ਕਿੱਟ ਹੈਗੀ ਆ, ਫਾਇਰ ਸਿਲੰਡਰ ਹੈਗੇ ਆ, ਜਾਣਕਾਰੀ ਵੀ ਹੈ ਇਹਨਾਂ ਦੀ, ਚਲਾਣੇ ਵੀ ਆਉਣੇ ਚਾਹੀਦੇ ਆ। ਜੇ ਨਹੀਂ ਚਲਾਣੇ ਆਉਂਦੇ ਤਾਂ ਜਿਹੜੀ ਅਥਾਰਟੀ ਹੈ ਤੁਹਾਡੀ, ਉਹਦੇ ਨਾਲ ਸਿੱਖੋ, ਉਹਨੂੰ ਕਹੋ ਸਾਨੂੰ ਲਗਾਇਆ ਜਾਵੇ। ਹਾਂ, ਇਹ ਸਿਸਟਮ ਤੁਹਾਡਾ ਜੀ ਪੀ ਐਸ ਹੋਣਾ ਚਾਹੀਦਾ, ਗੱਡੀ ਦੇ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਆ। ਉਸ ਤੋਂ ਬਾਅਦ ਜਿਹੜੇ ਰੂਟ ਤੇ ਜਾਣਾ, ਇਹ ਸਾਡੇ ਟ੍ਰੈਫਿਕ ਦੇ ਜਿਹੜੇ ਨਿਯਮ ਹੈ, ਆਪਾਂ ਉਹਨਾਂ ਨੂੰ ਪਾਲਣਾ। ਜਦੋਂ ਰੂਟ ਤੇ ਜਾਣਾ, ਯੂਨੀਫਾਰਮ ਦੇ ਵਿੱਚ, ਨੇਮ ਪਲੇਟ ਲੱਗੀ ਹੋਵੇ। ਖਾਸ ਕਰਕੇ ਇੱਕ ਚੀਜ਼ ਦਾ ਧਿਆਨ ਰੱਖਣਾ, ਮੈਂ ਨਹੀਂ ਕਹਿੰਦਾ ਤੁਸੀਂ ਕਰਦੇ ਹੋਵੋਗੇ, ਕੋਈ ਨਸ਼ੇ ਦਾ ਬਿਲਕੁਲ ਸੇਵਨ ਵਾਲਾ ਬੰਦਾ ਜਿਹੜਾ ਸਕੂਲ ਬੱਸ ਨਾ ਹੀ ਚਲਾਵੇ, ਵੈਸੇ ਤਾਂ ਕੋਈ ਵੀ ਨਾ ਚਲਾਵੇ। ਖਾਸ ਕਰਕੇ ਕਿ ਇਹਦੇ ਵਿੱਚ ਵੀਹ ਬੱਚੇ ਹੈ ਤੇ ਵੀਹ ਪਰਿਵਾਰ ਹੈ, ਵੀਹ ਬੱਚੇ ਹੈ, ਵੀਹ ਪਰਿਵਾਰ, ਠੀਕ ਹੈ? ਇੱਕ ਇੱਕ ਬੱਚਾ ਪਰਿਵਾਰ 'ਚ ਅੱਜ ਫਿਰ ਬਾਅਦ 'ਚ ਔਖਾ। ਇਸ ਕਰਕੇ ਮੇਰਾ ਵੀ ਤੁਹਾਡੇ ਤੱਕ ਮੈਸੇਜ ਹੈ ਕਿ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਬਣੀ, ਆਪਾਂ ਉਹਦੀ ਪਾਲਣਾ ਕਰਨੀ ਹੈ। ਨਾਲ ਨਾਲ ਟ੍ਰੈਫਿਕ ਨਿਯਮਾਂ ਦੀ, ਜਦੋਂ ਰੂਟ ਤੇ ਜਾਣਾ ਯੂਨੀਫਾਰਮ 'ਚ, ਨਸ਼ਾ ਕਰਕੇ ਵਾਹਨ ਨਹੀਂ ਚਲਾਉਣਾ, ਆਪਣੇ ਵਹੀਕਲ ਦੇ ਡਾਕੂਮੈਂਟ ਪੂਰੇ ਰੱਖਣੇ ਆ, ਡਰਾਈਵਿੰਗ ਲਾਇਸੈਂਸ ਹੈਗਾ ਸਾਰਿਆਂ ਕੋਲ? ਠੀਕ ਹੈ? ਤੇ ਜੇ ਕੋਈ ਚਿੱਪ ਵਾਲਾ ਜਾਂ ਕਾਪੀ ਵਾਲਾ, ਉਹ ਲਾਇਸੈਂਸ ਨਹੀਂ ਚੱਲਦਾ, ਸਿਰਫ ਚਿੱਪ ਵਾਲਾ ਚੱਲਦਾ। ਸਿਰਫ ਕਾਰਡ ਵਾਲੇ ਨਾ ਬਣੇ ਵੇ, ਉਹ ਪੁਰਾਣੇ ਨਾਗਾਲੈਂਡ ਵਾਲੇ ਦੂਜੇ, ਉਹ ਨਹੀਂ ਚੱਲਦਾ, ਚਿੱਪ ਵਾਲਾ ਚੱਲੇਗਾ। ਠੀਕ ਹੈ? ਇਹ ਆਪਣੇ ਡਾਕੂਮੈਂਟ ਤੇ ਜਿਹੜਾ ਲਾਇਸੈਂਸ ਹੈ ਤੁਹਾਡਾ ਲੋਕਲ ਸਮਝ ਲਓ। ਜਿੱਦਾਂ ਹੁਣ ਆਹ ਮੈਂ ਇੱਕ ਸਕੂਲ 'ਚ ਗਿਆ, ਵੈਸਟ ਬੰਗਾਲ ਦਾ ਸੀ। ਜਦੋਂ ਹੁਣ ਬੱਸ ਦਾ ਚਲਾਨ ਕੀਤਾ, ਉਹ ਕਹਿੰਦਾ ਜੀ ਮੇਰੇ ਕੋਲ ਵੈਸਟ ਬੰਗਾਲ ਦਾ ਆਨਲਾਈਨ ਹੈ ਨਹੀਂ। ਮੈਂ ਕਿਹਾ ਭਾਈ ਫਿਰ ਬੱਸ ਬੰਦ ਕਰਨੀ ਪੈਣੀ ਹੈ।
ਫਿਰ ਉਹਨਾਂ ਨੇ ਗੱਡੀ ਦੀ ਆਰਸੀ ਮੰਗਾ ਕੇ ਦਿੱਤੀ, ਫਿਰ ਆਰਸੀ ਠੀਕ ਹੈ। ਸੋ ਮੇਰਾ ਵੀਰ, ਡਾਕੂਮੈਂਟ ਪੂਰੇ ਰੱਖਣੇ, ਆਪਣਾ ਲਾਇਸੈਂਸ ਤੇ ਜਿਹੜੇ ਟ੍ਰੈਫਿਕ ਦੇ ਨਿਯਮ ਆਪਾਂ ਉਹਨਾਂ ਦੀ ਪਾਲਣਾ ਕਰਨੀ, ਜੋ ਸੇਫ ਸਕੂਲ ਬਣੀ ਹੈ ਪਾਲਿਸੀ, ਉਹਦੀ ਆਪਾਂ ਪਾਲਣਾ ਕਰਨੀ ਹੈ, ਠੀਕ ਹੈ। ਹਾਂ, ਇਸ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਨਵੇਂ ਕਾਨੂੰਨ ਆਏ ਜੀ, ਨਵੇਂ ਗਾਈਡਲਾਈਨ ਆਈਆਂ, ਉਹਨਾਂ ਬਾਰੇ ਕੀ ਨਵੀਂ ਚੀਜ਼ ਕੀ ਆਈ ਹੈ ਕਾਨੂੰਨ ਦੇ ਵਿੱਚ ਟ੍ਰੈਫਿਕ ਨਿਯਮਾਂ ਨੂੰ ਲੈ ਕੇ?
ਨਵੇਂ ਕਾਨੂੰਨ ਇਹ ਆਏ ਨੇ ਜੀ ਕਿ ਕੋਈ ਵੀ ਅੰਡਰਏਜ ਬੱਚਾ, ਜਿਸ ਬੱਚੇ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਉਹ ਸਕੂਟਰ, ਮੋਟਰਸਾਈਕਲ, ਚਾਰ ਪਹੀਆ ਵਾਹਨ ਵਗੈਰਾ ਕੁਛ ਵੀ ਨਹੀਂ ਚਲਾਏਗਾ।
ਜੀ ਠੀਕ ਹੈ।
ਜਦੋਂ ਤੱਕ ਉਸ ਦਾ ਡਰਾਈਵਿੰਗ ਲਾਇਸੈਂਸ ਨਹੀਂ ਬਣਦਾ, ਉਦੋਂ ਤੱਕ ਨਹੀਂ ਚਲਾਏਗਾ। ਆਪਣੀ ਸੋਚ ਹੈ ਕਈਆਂ ਦੀ ਕਿ ਜੀ ਜਿਹੜਾ ਸੋਲਾਂ ਸਾਲ ਦੀ ਉਮਰ ਤੋਂ ਬਾਅਦ ਲਾਇਸੈਂਸ ਬਣਦਾ, ਉਸ ਲਾਇਸੈਂਸ ਦੇ ਨਾਲ ਅਸੀਂ ਪੁਲਿਸ ਦੀਆਂ ਅੱਖਾਂ 'ਚ ਮਿੱਟੀ ਪਾਉਣ ਵਾਸਤੇ ਕਹਿ ਦਿੰਦੇ ਹਾਂ ਜੀ ਸਾਡੇ ਕੋਲ ਡਰਾਈਵਿੰਗ ਲਾਇਸੈਂਸ ਹੈ, ਅਸੀਂ ਗੱਡੀ ਵਗੈਰਾ ਚਲਾਉਂਦੇ ਹਾਂ। ਕੋਈ ਵੀ ਹਾਦਸਾ ਹੋ ਜਾਏਗਾ ਉਸ ਟਾਈਮ 'ਤੇ ਜਿਹੜਾ ਸਾਡਾ ਲਾਇਸੈਂਸ ਉਹ ਵੈਲਿਡ ਨਹੀਂ ਹੈ। ਮੁਤਾਬਕ ਕਾਨੂੰਨ ਅੰਡਰਏਜ ਬੱਚਾ ਸਕੂਟਰ, ਮੋਟਰਸਾਈਕਲ ਚਲਾਏਗਾ, ਪੱਚੀ ਹਜ਼ਾਰ ਰੁਪਏ ਫਾਈਨ ਹੈ, ਨਾਲ ਮਾਂ ਬਾਪ ਨੂੰ ਤਿੰਨ ਸਾਲ ਦੀ ਜਿਹੜੀ ਉਹਦੇ ਵਿੱਚ ਸਜ਼ਾ।
ਜੀ, ਜਿਹੜੇ ਬੱਚੇ ਹੋਰ ਕਿਸੇ ਦਾ ਮੋਟਰਸਾਈਕਲ ਲੈ ਕੇ ਆ ਜਾਂਦੇ ਨੇ, ਉਹਨਾਂ ਬਾਰੇ?
ਉਹਨਾਂ ਦੇ ਵਿੱਚ ਵੀ ਮਾਂ ਬਾਪ ਦੀ ਜ਼ਿੰਮੇਵਾਰੀ, ਔਰ ਜਿਸ ਦੇ ਨਾਮ ਸਕੂਟਰ, ਮੋਟਰਸਾਈਕਲ ਜੋ ਵੀ ਹੈ, ਕਾਰ ਲੈ ਕੇ ਜਾਊਗਾ, ਜਿਸ ਦੇ ਨਾਮ ਰਜਿਸਟਰਡ ਹੋਏਗਾ, ਉਹਦੇ ਨਾਮ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਅੱਛਾ, ਅਵੇਅਰਨੈਸ ਵਾਸਤੇ ਡਿਪਾਰਟਮੈਂਟ ਕੀ ਕਰ ਰਿਹਾ ਜੀ?
ਅਵੇਅਰਨੈਸ ਅਸੀਂ ਰੈਗੂਲਰ ਕਰ ਰਹੇ ਹਾਂ ਪੂਰੇ ਜ਼ਿਲ੍ਹੇ ਦੇ ਵਿੱਚ। ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਦੇ ਵਿੱਚ ਤੈਨਾਤ ਹਾਂ ਅਤੇ ਮਾਨਯੋਗ ਐਸ ਐਸ ਪੀ ਸਾਹਿਬ, ਡੀ ਐਸ ਪੀ ਸਾਹਿਬ, ਐਸ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੋਈ ਜ਼ਿਲ੍ਹੇ ਦਾ ਇਹੋ ਜਿਹਾ ਸਕੂਲ ਨਹੀਂ ਹੈ ਕਿ ਜਿਹੜੇ ਸਕੂਲਾਂ ਦੇ ਵਿੱਚ ਅਸੀਂ ਜਾ ਕੇ ਬੱਚਿਆਂ ਨੂੰ ਅਵੇਅਰ ਨਾ ਕੀਤਾ ਹੋਵੇ।
ਜੀ।
ਇਸ ਤੋਂ ਪਹਿਲਾਂ ਰੈਗੂਲਰ ਕਰਦੇ ਆ ਰਹੇ ਹਾਂ ਟਾਈਮ ਟੂ ਟਾਈਮ।
ਅੱਛਾ, ਕਿਤੇ ਕਮੀ ਮਿਲੀ ਹੈ ਜੀ ਕਿਸੇ ਸਕੂਲ 'ਚ?
ਦੇਖੋ, ਕਮੀਆਂ ਦੀ ਦੇਖੋ ਪਾਲਣਾ ਕਰਾਉਣ ਵਾਸਤੇ ਤੇ ਬੱਚੇ ਬਹੁਤ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇਹ ਅਪੀਲ ਕਰਦਾ ਹਾਂ ਕਿ ਜਿਹੜੇ ਅੰਡਰਏਜ ਬੱਚਿਆਂ ਨੂੰ ਮਾਂ ਬਾਪ ਸਕੂਟਰ, ਮੋਟਰਸਾਈਕਲ ਦਿੰਦੇ ਆ, ਉਹ ਜ਼ਰੂਰ ਇਸ ਚੀਜ਼ ਦੀ ਇਨਸ਼ੋਰ ਕਰਨ ਕਿ ਵੀ ਸਾਡੇ ਬੱਚੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ ਅਤੇ ਬੱਚੇ ਨੂੰ ਅਵੇਅਰ ਕਰਨ। ਸਕੂਲ ਵੀ ਕਰ ਰਿਹਾ, ਸੰਬੰਧਿਤ ਮਹਿਕਮਾ ਵੀ ਕਰ ਰਿਹਾ, ਪਰ ਮਾਂ ਬਾਪ ਜਾਣ ਬੁੱਝ ਕੇ ਜਿਹੜੀ ਇਹ ਚਾਬੀ ਬੱਚੇ ਦੇ ਹੱਥ ਦਿੰਦੇ, ਉਹਨਾਂ ਨੂੰ ਪਤਾ ਕਿ ਸਾਡੇ ਬੱਚੇ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈ। ਮਾਂ ਬਾਪ ਨੂੰ ਵੀ ਆਪਣਾ ਫਰਜ਼ ਅਦਾ ਕਰਨਾ ਚਾਹੀਦਾ ਕਿ ਅੰਡਰਏਜ ਬੱਚੇ ਨੂੰ ਸਕੂਟਰ, ਮੋਟਰਸਾਈਕਲ ਨਾ ਦੇ।
ਠੀਕ। ਅਤੇ ਜਿਹੜੇ ਬੱਚੇ ਅਨਫਿਟ ਲੈ ਕੇ ਆਉਂਦੇ, ਬੁਲਟ ਮੋਟਰਸਾਈਕਲ ਲੈ ਕੇ ਆਉਂਦੇ, ਉਹਨਾਂ ਬਾਰੇ ਕੀ ਗਾਈਡਲਾਈਨ?
ਦੇਖੋ, ਮੋਟਰਸਾਈਕਲ ਦੇ ਵਿੱਚ ਤਾਂ ਫਿਰ ਸਾਰੇ ਆ ਗਏ, ਐਨਫੀਲਡ ਇਕੱਲਾ ਨਹੀਂ ਹੈ, ਮੋਟਰਸਾਈਕਲ ਤਾਂ ਮੋਟਰਸਾਈਕਲ ਹੈ।
ਜੀ।
ਇਹੀ ਮੈਸੇਜ ਮੈਂ ਤੁਹਾਡੇ ਸਾਹਮਣੇ ਜਿਹੜਾ ਬੱਚਿਆਂ ਨਾਲ ਸੈਮੀਨਾਰ ਕੀਤਾ, ਉਹਦੇ ਵਿੱਚ ਦਿੱਤਾ ਕਿ ਸਾਡਾ ਸੋਚ ਹੈ, ਵਿਚਾਰ ਹੈ ਕਿ ਅਸੀਂ ਸੋਲਾਂ ਸਾਲ ਦੀ ਉਮਰ ਦਾ ਲਾਇਸੈਂਸ ਬਣਾ ਕੇ ਸਕੂਟਰ, ਮੋਟਰਸਾਈਕਲ, ਕਾਰ ਚਲਾ ਰਹੇ ਹਾਂ ਕਿ ਜੀ ਪੁਲਿਸ ਪੁੱਛੇਗੀ ਲਾਇਸੈਂਸ ਹੈਗਾ ਜੀ। ਉਹ ਵਿਦਆਊਟ ਗੇਅਰ ਦਾ ਲਾਇਸੈਂਸ ਬਣਦਾ ਔਰ ਉਸ ਵਾਹਨ ਦੇ ਨਾਲ ਪੰਜਾਹ ਸੀਸੀ ਤੱਕ ਦਾ ਜਿਹੜਾ ਅਸੀਂ ਵਾਹਨ ਚਲਾ ਸਕਦੇ ਹਾਂ, ਜਿਹੜੇ ਸਾਡੇ ਵਾਹਨ ਦੀ ਜਿਹੜੀ ਹਾਊਸ ਪਾਵਰ ਹੈ ਪੰਜਾਹ ਸੀਸੀ ਤੱਕ।
ਜੀ।
ਇਹ ਡਰਾਈਵਿੰਗ ਲਾਇਸੈਂਸ ਹੁਣ ਨਹੀਂ ਬਣਨ ਲੱਗਿਆ, ਜਦੋਂ ਤੋਂ ਮੋਟਰ ਵਹੀਕਲ ਐਕਟ ਬਣਿਆ ਸੀ ਉਦੋਂ ਤੋਂ ਬਣ ਰਿਹਾ ਸੀ। ਅਤੇ ਉਸ ਸਮੇਂ ਉਹਦੇ ਵਿੱਚ ਜਿਵੇਂ ਲੂਨਾ ਵਗੈਰਾ, ਹੀਰੋ ਮਜੈਸਟਿਕ ਵਗੈਰਾ ਉਹ ਹੁੰਦੀਆਂ ਸੀ ਅਤੇ ਉਹ ਚਲਾ ਸਕਦੇ ਹਾਂ ਜਿਸ ਵਾਹਨ ਦੀ ਹਾਊਸ ਪਾਵਰ ਪੰਜਾਹ ਸੀਸੀ ਤੋਂ ਘੱਟ ਹੈ।
ਅਤੇ ਜਿਹੜੇ ਬੱਚੇ ਸਟੰਟ ਵੀ ਕਰਦੇ ਹੈ, ਟ੍ਰਿਪਲ ਸਵਾਰੀ ਹੁੰਦੀ ਹੈ, ਉਹਨਾਂ ਬਾਰੇ ਵੀ ਅਵੇਅਰਨੈਸ ਹੈ?
ਉਹਨਾਂ ਬਾਰੇ ਵੀ ਸਾਰੀ ਟ੍ਰੈਫਿਕ ਨਿਯਮਾਂ ਤੋਂ ਲੈ ਕੇ ਸਾਰੀ ਜੋ ਕੋਈ ਸੋਸ਼ਲ ਮੀਡੀਆ 'ਤੇ ਵੀ ਕਿਸੇ ਦੀ ਕੋਈ ਵੀਡੀਓ ਵਗੈਰਾ ਆਏਗੀ, ਉਸ ਦੇ ਖਿਲਾਫ ਵੀ ਜਿਹੜਾ ਉਹਦਾ ਨੰਬਰ ਹੈ, ਉਸ ਰਾਹੀਂ ਜਿਹੜੀ ਹੈ ਨੰਬਰ ਟਰੇਸ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋਏਗੀ।
ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਕੋਈ ਵੀ ਫੋਟੋ ਪਾ ਸਕਦਾ ਤੁਹਾਨੂੰ ਖਿੱਚ ਕੇ ਜੀ? ਪਬਲਿਕ।
ਦੇਖੋ, ਫੋਟੋ ਪਾ ਸਕਦੇ ਹੈ, ਜਿਸ ਤਰ੍ਹਾਂ ਸਾਨੂੰ ਸਾਨੂੰ ਹੀ ਚਲਾਨਿੰਗ ਮਸ਼ੀਨਾਂ ਮਿਲ ਚੁੱਕੀਆਂ, ਅਸੀਂ ਖੁਦ ਵੀ ਇਹ ਚਲਾਨ ਕਰ ਰਹੇ ਹਾਂ, ਦਸੰਬਰ ਮਹੀਨੇ ਤੋਂ ਕਰ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ।
ਹਾਂਜੀ, ਠੀਕ।
ਈ ਚਲਾਨਿੰਗ ਮਸ਼ੀਨ ਰਾਹੀਂ ਕੋਈ ਵੀ ਅਫੈਂਸ ਕਰ ਦਿੰਦਾ ਕੋਈ, ਉਹਨਾਂ ਰੈੱਡ ਲਾਈਟ ਜੰਪ ਕਰ ਦਿੱਤੀ, ਅਸੀਂ ਫੋਟੋ ਖਿੱਚਦੇ ਹਾਂ ਜੀ। ਸਾਡੇ ਤੋਂ ਮੈਨੂਅਲ ਤੌਰ 'ਤੇ ਘੱਟ ਰੋਕਦੇ ਹਾਂ। ਜਿਵੇਂ ਤੁਹਾਨੂੰ ਵੀ ਪਤਾ ਹੈ, ਤੁਹਾਡੇ ਮੀਡੀਆ ਮੈਸੇਜ, ਮੈਂ ਮੈਸੇਜ ਵੀ ਦੇਣਾ ਚਾਹੁੰਦਾ ਤੁਹਾਡੇ ਰਾਹੀਂ ਕਿ ਮੋਹਾਲੀ ਸ਼ਹਿਰ ਦੇ ਵਿੱਚ ਵੀ ਜਿਹੜੇ ਕੈਮਰੇ ਚੰਡੀਗੜ੍ਹ ਦੀ ਤਰਜ਼ 'ਤੇ ਲੱਗਣ ਲੱਗੇ ਨੇ, ਉਹ ਤਿੰਨ ਮਹੀਨੇ ਦਾ ਜਿਹੜਾ ਉਹਨਾਂ ਨੇ ਸਮਾਂ ਲਿੱਤਾ ਸਰਕਾਰ ਨੇ, ਤਿੰਨ ਮਹੀਨੇ ਦੇ ਵਿੱਚ ਜਿਹੜਾ ਇਹ ਕੰਮ ਮੁਕੰਮਲ ਹੋ ਜਾਏਗਾ। ਇਸ ਚੀਜ਼ ਦੀ ਵੀ ਮੈਂ ਲੋਕਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਸੀ ਸੀ ਟੀ ਕੈਮਰੇ ਰਾਹੀਂ, ਫੋਟੋ ਰਾਹੀਂ ਵੀ ਸਾਡਾ ਚਲਾਨ ਹੋ ਸਕਦਾ।
ਔਰ ਪਬਲਿਕ ਵੀ ਫੋਟੋ ਖਿੱਚ ਕੇ ਪਾ ਸਕਦਾ?
ਪਾ ਸਕਦੀ ਹੈ, ਪਾ ਸਕਦੀ ਹੈ।
ਉਹਨਾਂ ਦੇ ਨੰਬਰ ਵਗੈਰਾ ਕੀ ਜੀ?
ਨੰਬਰ ਸਾਡੇ ਐਸ ਐਸ ਪੀ ਸਾਹਿਬ ਦਾ ਜੋ ਹੋਏਗਾ, ਪੋਰਟਲ 'ਤੇ ਆਪਾਂ ਪਾ ਕੇ ਉਸ 'ਤੇ ਭੇਜ ਸਕਦੇ ਹਾਂ।
ਠੀਕ ਹੈ, ਧੰਨਵਾਦ।
ਹਾਂਜੀ, Thank you.
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਟ੍ਰੈਫਿਕ ਪੁਲਿਸ ਵਾਲੇ ਸਕੂਲ ਦੇ ਵਿੱਚ ਆਏ, ਕੀ ਕਰਨ ਵਾਸਤੇ ਆਏ?
ਸਰ, ਆਪਣੇ ਮੋਹਾਲੀ ਦੇ ਜੋ ਟ੍ਰੈਫਿਕ ਇੰਚਾਰਜ ਜਨਕ ਰਾਜ ਜੀ ਅੱਜ ਸਾਡੇ ਸਕੂਲ ਆਏ ਸੀਗੇ ਅਤੇ ਉਹਨਾਂ ਨੇ ਟ੍ਰੈਫਿਕ ਦੇ ਰੂਲਸ ਹੈਗੇ ਆ ਜਾਂ ਰੀਸੈਂਟਲੀ ਜਿਹੜੀ ਗੌਰਮੈਂਟ ਨੇ ਇੰਸਟਰਕਸ਼ਨ ਦਿੱਤੀਆਂ ਹੈ ਫਾਰ ਪੇਰੈਂਟਸ ਜਾਂ ਬੱਚਿਆਂ ਦੇ ਮੁਤਾਬਕ, ਬੱਚਿਆਂ ਦੀ ਏਜ ਮਾਈਨਰ ਬੱਚੇ ਜਿਹੜੇ ਹੈਗੇ ਆ, ਉਹ ਆਪਣਾ ਟ੍ਰੈਫਿਕ ਰੂਲ ਦੀ ਜਿਹੜੀ ਹੈ ਉਹ ਉਹਦੀ ਅਵਹੇਲਨਾ ਨਾ ਕਰੇ, ਉਹ ਟ੍ਰੈਫਿਕ ਰੂਲ ਨੂੰ ਫੋਲੋ ਕਰੇ, ਕਿਉਂਕਿ ਮਾਈਨਰ ਬੱਚੇ ਕਈ ਵਾਰ ਜਿਹੜੇ ਮੋਟਰਸਾਈਕਲ ਵਗੈਰਾ ਚਲਾਉਂਦੇ ਆ। ਅਤੇ ਇਹ ਸਾਡੇ ਕੋਲ ਚਿੱਠੀ ਵੀ ਆਈ ਸਰਕਾਰ ਵੱਲੋਂ ਅਤੇ ਅਸੀਂ ਪੇਰੈਂਟਸ ਨਾਲ ਗੱਲ ਕਰਕੇ, ਪੇਰੈਂਟਸ ਨਾਲ ਮੀਟਿੰਗ ਕਰਕੇ ਅਸੀਂ ਉਹਨਾਂ ਦੇ ਬੱਚਿਆਂ ਦੇ ਲੈਟਰ ਦੇ ਬਾਰੇ ਉਹਨਾਂ ਨੂੰ ਜਾਣੂ ਕਰਾਤਾ ਸੀਗਾ ਅਤੇ ਦੱਸਤਾ ਸੀਗਾ ਵੀ ਇਹ ਸਾਰੀ ਸੋਲ ਰਿਸਪੋਂਸੀਬਿਲਟੀ ਤੁਹਾਡੀ ਹੈ। ਅਸੀਂ ਸਕੂਲ ਤੋਂ ਜਿਹੜਾ ਸਾਡੀ ਸ ਸਹਿਯੋਗ ਹੈਗਾ ਅਸੀਂ ਤੁਹਾਡੇ ਨਾਲ ਕਰਾਂਗੇ, ਬੱਚਿਆਂ ਨੂੰ ਛਾਂਟ ਛਾਂਟ ਦੇਵਾਂਗੇ ਬੱਚਿਆਂ ਨੂੰ ਵੀ ਇਹ ਮਾਈਨਰ ਹੈਗੇ ਆ, ਜਾਂ ਅਸੀਂ ਚੈਕਿੰਗ ਕਰਾਂਗੇ, ਜਿਹੜੇ ਬੱਚੇ ਡਿਫਾਲਟਰ ਹੋਣਗੇ ਉਹਨਾਂ ਅਸੀਂ ਪੇਰੈਂਟਸ ਨੂੰ ਕਹਿ ਕੇ, ਜੇ ਨਹੀਂ ਮੰਨੂਗੇ ਅਸੀਂ ਪੁਲਿਸ ਵਾਲਿਆਂ ਨੂੰ ਵੀ ਕਹਿ ਦੇਵਾਂਗੇ ਵੀ ਜੀ ਇਹ ਬੱਚੇ, ਕਿਉਂਕਿ ਸਕੂਲ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹਦਾ ਰੋਲ ਤੇ ਹੈ ਵੀ ਵਿਦਇਨ ਸਕੂਲ ਪ੍ਰੈਮਿਸਿਸ ਜਿਹੜਾ ਹੈਗਾ ਉਹਦੀ ਰਿਸਪੋਂਸੀਬਿਲਟੀ ਹੁੰਦੀ ਹੈ, ਬਟ ਬੱਚਾ ਸਾਡੇ ਸਕੂਲ ਦਾ, ਇਸ ਕਰਕੇ ਅਸੀਂ ਬਾਹਰ ਵੀ ਉਹਨੂੰ ਥੋੜ੍ਹਾ ਦੇਖਣਾ ਪੈਂਦਾ ਕਿ ਉਹ ਰੂਲ ਐਂਡ ਰੈਗੂਲੇਸ਼ਨ ਜਿਹੜੇ ਹੈਗੇ ਟ੍ਰੈਫਿਕ ਦੇ ਉਹਨੂੰ ਭੰਗ ਨਾ ਕਰਦਾ ਹੋਵੇ। ਬਾਕੀ ਇਹ ਬਹੁਤ ਹੀ ਅੱਛਾ ਉਪਰਾਲਾ ਹੈ, ਕਿਉਂਕਿ ਇਕੱਤੀ ਜੁਲਾਈ ਤੱਕ ਇਹਦੀ ਡੇਟ ਟੈਂਟੇਟਿਵ ਡੇਟ ਸੀਗੀ, ਪਰ ਅਸੀਂ ਨੂੰ ਪਹਿਲੇ ਹੀ ਅਸੀਂ ਹਰ ਸਾਲ ਜਿਹੜਾ ਹੈਗਾ ਇਹਦੇ ਬਾਰੇ 'ਚ ਬੱਚਿਆਂ ਨੂੰ ਜਿਹੜਾ ਹੈ ਅਵੇਅਰ ਕਰਦੇ ਹਾਂ, ਪੇਰੈਂਟਸ ਨੂੰ ਵੀ ਅਵੇਅਰ ਕਰਦੇ ਹਾਂ, ਪੀ ਟੀ ਐਮ ਨੂੰ ਕਹਿੰਦੇ ਹੁੰਦੇ ਹਾਂ ਅਤੇ ਇਹਦੇ 'ਚ ਅਮਲ ਵੀ ਹੋ ਰਿਹਾ, ਕੋਈ ਬੜੀ ਗੱਲ ਨਹੀਂ। ਬਟ ਕਈ ਹੁੰਦੇ ਆ ਸ਼ਰਾਰਤੀ ਬੱਚੇ ਜਿਹੜੇ ਮਤਲਬ ਪੇਰੈਂਟਸ ਨੂੰ ਵੀ ਚੀਟ ਕਰਦੇ ਜਾਂ ਸਕੂਲ ਅਥਾਰਟੀ ਨੂੰ ਵੀ ਚੀਟ ਕਰਦੇ ਆ। ਅਸੀਂ ਉਹਨਾਂ ਬੱਚਿਆਂ ਦੀ ਜਿਹੜੀ ਹੈ ਮਤਲਬ ਭਾਲ ਕਰਦੇ ਹਾਂ, ਦੇਖਦੇ ਹਾਂ ਅਤੇ ਉਹਨਾਂ ਦੇ ਪੇਰੈਂਟਸ ਦੀ ਨੌਲੇਜ 'ਚ ਲਿਆਉਂਦੇ ਹਾਂ।
ਤੇ ਕਿੰਨੇ ਕੁ ਬੱਚੇ ਜਿਹੜੇ ਆਪਣਾ ਬਾਈਕ ਲੈ ਕੇ ਆਉਂਦੇ ਜਾਂ?
ਸਾਡੇ ਕੋਲ ਹੋਣੇ ਜੀ ਚਾਲੀ ਪੰਜਾਹ ਬੱਚੇ ਹੋਣੇ ਜਿਹੜੇ ਬੁ ਬੁਲਟ ਵਗੈਰਾ ਦੂਸਰੀਆਂ ਗੱਡੀਆਂ ਲੈ ਕੇ ਆਉਂਦੇ ਆ। ਕਾਰ ਤਾਂ ਕੋਈ ਲੈਂਦਾ ਨਹੀਂ ਹੈ, ਸਾਈਕਲ 'ਤੇ ਵੀ ਆਉਂਦੇ ਕਈ ਬੱਚਿਆਂ ਦਾ ਵੀ ਪਾਰਕਿੰਗ ਹੈਗੀ ਹੈ ਸਾਡੇ ਕੋਲ। ਅਤੇ ਜਿਹੜੇ ਮੋਟਰਸਾਈਕਲ ਸਕੂਟਰ 'ਤੇ ਆਉਂਦੇ ਆ ਉਹ ਵੈਸੇ ਮੇਰੇ ਖਿਆਲ ਨਾਲ ਬਹੁਤ ਘੱਟ ਹੀ ਹੈ, ਥੋੜ੍ਹੇ ਬੱਚੇ ਹੈ, ਬਟ ਉਹਨਾਂ ਨੂੰ ਅਸੀਂ ਕਿਹਾ ਵੀ ਤੁਹਾਨੂੰ ਪ੍ਰੋਪਰ ਜਿਹੜੀ ਹੈਗੀ ਆ ਰੂਲਸ ਐਂਡ ਰੈਗੂਲੇਸ਼ਨ ਫੋਲੋ ਕਰਨੇ ਪੈਣੇ, ਨਹੀਂ ਅਸੀਂ ਵੀ ਫਿਰ ਸਟ੍ਰਿਕਟ ਐਕਸ਼ਨ ਲੈਂਦੇ ਹਾਂ ਉਹਨਾਂ 'ਤੇ, ਸਟਕ ਆਫ ਸਟਕ ਆਫ ਕਰ ਦਿੰਦੇ ਸਕੂਲੋਂ ਜੇ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ।
ਠੀਕ। ਤੇ ਮਾਪਿਆਂ ਵਾਸਤੇ ਕੀ ਮੈਸੇਜ?
ਮਾਪਿਆਂ ਵਾਸਤੇ ਇਹ ਦੇਖੋ, ਅ, ਅਗਰ ਜ਼ਿੰਦਗੀ ਹੈਗੀ ਆ, ਮ- ਮਾਂ ਬਾਪ ਥੋੜ੍ਹੇ ਜਿਹੇ ਬੱਚਿਆਂ ਦੇ ਅ, ਮਤਲਬ ਫੇਵਰ 'ਚ ਹੁੰਦੇ ਆ, ਸਾਡਾ ਬੱਚਾ ਹੈਗਾ, ਪਿਆਰ ਕਰਦੇ ਆ, ਪਰ ਮੈਂ ਕਹਿੰਦਾ ਵੀ ਪਿਆਰ ਵੀ ਕਰੋ, ਬਟ ਇਹ ਆ ਵੀ ਅਗਰ ਜੇ ਉਹਨਾਂ ਦੀ ਲਾਈਫ ਹੈਗੀ ਆ ਤੇ ਅ, ਤਾਂ ਹੀ ਸਭ ਕੁਛ ਆ, ਤਾਂ ਹੀ ਉਹ ਪੜ੍ਹੂਗਾ ਅੱਗੇ, ਤਾਂ ਹੀ ਜ਼ਿੰਦਗੀ 'ਚ ਕੁਝ ਬਣੂਗਾ। ਜੇ ਉਹ ਲਾਈਫਲੈਸ ਹੋ ਜਾਊਗਾ, ਕੋਈ ਕੈਜੂਅਲਟੀ ਹੋ ਜਾਊਗੀ ਅ, ਕਿਸੇ ਐਕਸੀਡੈਂਟ ਦੇ ਵਿੱਚ ਜਾਂ ਕਿਸੇ ਕਰਕੇ, ਤੇ ਫਿਰ ਉਹ ਸਭ ਕੁਛ ਉਹਦਾ ਪੇਰੈਂਟਸ ਦੀ ਜਿਹੜੀ ਹੈ ਨਾ, ਉਹ ਸਾਰਾ ਕੁਛ ਜਿਹੜਾ ਉਹ ਡਿਸਟਰੋਏ ਹੋ ਜਾਂਦਾ ਹੈ। ਤੇ ਪੇਰੈਂਟਸ ਨੂੰ ਇਹ ਹੈ ਵੀ ਬੱਚੇ ਨੂੰ ਪਿਆਰ ਕਰੋ, ਬਟ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਹੈ ਉਹਨਾਂ ਵਿੱਚ ਉਹਨਾਂ ਨੂੰ ਕੋਈ ਐਗਜ਼ੈਂਪਸ਼ਨ ਨਾ ਦਿਓ। ਉਹ ਰੂਲ ਐਂਡ ਰੈਗੂਲੇਸ਼ਨ ਫੋਲੋ ਕਰਨ, ਚਾਹੇ ਉਹ ਟ੍ਰੈਫਿਕ ਰੂਲ ਹੈ ਜਾਂ ਹੋਰ ਵੀ ਕੋਈ ਡਿਸਿਪਲਿਨ ਹੈ, ਉਹਦੇ ਵਿੱਚ ਰਹਿਣ।
ਕਿੰਨੀ ਬੱਸਾਂ ਜੀ ਆਪਣੇ ਸਕੂਲ ਦੇ ਅੰਦਰ?
ਆਪਣੇ ਸਰ ਬੱਸਾਂ ਹੈਗੀਆਂ ਅੱਠ, ਅੱਠ ਬੱਸਾਂ ਹੈ ਸਾਡੀ। ਹਰੇਕ ਚੀਜ਼ ਜਿਹੜੀ ਹੈ ਪ੍ਰੋਪਰਲੀ ਮੇਨਟੇਨਡ ਹੈ, ਜਿਹੜੀ ਗਾਈਡਲਾਈਨਸ ਹੈ ਅਸੀਂ ਪੂਰੀ ਫੋਲੋ ਕਰਦੇ ਹਾਂ। ਡਰਾਈਵਿੰਗ ਲਾਇਸੈਂਸ ਵਗੈਰਾ ਵੈਲਿਡਿਟੀ ਕਿੱਥੇ ਹੈ, ਕਿਆ ਹੈ, ਜਾਂ ਡਰਾਈ ਜਿਹੜੇ ਡਰਾਈਵਰਸ ਹੈਗੇ ਉਹਨਾਂ ਦਾ ਮੈਡੀਕਲ ਪ੍ਰੋਪਰ ਦੇਖਦੇ ਹਾਂ ਕਿ ਮਤਲਬ ਸਾਰਾ ਕੁਝ ਜਿਹੜਾ ਹੈਗਾ ਜੀ ਆਪਣੇ ਜੀ ਆਪਣੇ ਸਾਰਾ ਜਿਹੜਾ ਵੀ ਜੀ ਪੀ ਐਸ ਸਿਸਟਮ ਹੈ ਉਹ ਵੀ ਸਾਰਾ ਚੈੱਕ ਕਰਦੇ ਹਾਂ। ਮਤਲਬ ਸਾਰੀ ਗਾਈਡਲਾਈਨ ਜਿਹੜੀ ਅਸੀਂ ਫੋਲੋ ਕਰਦੇ ਹਾਂ। ਅਗਰ ਕੋਈ ਰੱਬ ਕੋਈ ਇਹੋ ਜਿਹੀ ਕੋਈ ਗੱਲ ਹੋਏ ਤਾਂ ਫਿਰ ਅ, ਉਹਦੇ 'ਚ ਕੁਛ ਨਹੀਂ ਹੋ ਸਕਦਾ, ਬਟ ਮਤਲਬ ninety nine point nine percent we are ready.
ਅ, ਬੱਚਿਆਂ ਵਾਸਤੇ ਲੇਡੀਜ਼ ਨੇ ਜਾਂ ਬੁਆਏਜ਼?
ਨਹੀਂ, ਅ, ਦੇਖੋ, ਡਰਾਈਵਰ ਦੇ ਨਾਲ ਇੱਕ ਅਟੈਂਡੈਂਟ ਹੈ, ਤੇ ਕਿਉਂਕਿ ਸਾਡਾ ਕੋ ਐਜੂਕੇਸ਼ਨ ਹੈ, ਬੱਸ ਦੇ ਵਿੱਚ ਬੁਆਏਜ਼ ਵੀ ਹੁੰਦੇ, ਗਰਲਸ ਵੀ ਹੁੰਦੀਆਂ, ਤੇ ਜੈਂਟਸ ਦਾ ਰੋਲ ਜਿਹੜਾ ਉਹ ਡਰਾਈਵਰ ਅਦਾ ਕਰ ਦਿੰਦਾ, ਜੇ ਮੁੰਡਾ ਕੋਈ ਸ਼ਰਾਰਤ ਕਰਦਾ ਤਾਂ ਉਹ ਸੈੱਟ ਕਰ ਦਿੰਦਾ। ਕੁੜੀਆਂ ਵਾਸਤੇ ਅਸੀਂ ਲੇਡੀਜ਼ ਅਟੈਂਡੈਂਟ ਰੱਖੀਆਂ ਹੋਈਆਂ।
ਠੀਕ।
ਹਾਂ, ਮਤਲਬ ਸਾਰੀ ਬੱਸਾਂ 'ਚ ਲੇਡੀਜ਼ ਹੈ। ਡਰਾਈਵਰ ਜਿਹੜੇ ਹੈਗੇ ਆ, ਅਸੀਂ ਸਰ ਉਹਨਾਂ ਨੂੰ ਕਾਪੀਆਂ ਦਿੱਤੀਆਂ ਹੋਈਆਂ, ਕਾਪੀਆਂ ਡਰਾਈਵਰ ਮੇਨਟੇਨ ਕਰਦੇ ਆ, ਉਹ ਅਟੈਂਡੈਂਸ ਲੈਂਦੇ ਆ। ਲੇਡੀ ਜਿਹੜੀਆਂ ਹੈਗੀਆਂ, ਉਹ ਕੁੜੀਆਂ ਦੀ ਅਗਰ ਕੋਈ ਪ੍ਰੋਬਲਮ ਹੈ, ਉਤਾਰਨਾ ਚੜ੍ਹਾਉਣਾ ਜਾਂ ਕੋਈ ਅੱਗੇ ਪਿੱਛੇ ਕਰਨਾ, ਕਿ ਮਤਲਬ ਕੰਡਕਟਰ ਵਾਲਾ ਰੋਲ ਉਹੀ ਕਰਦੀ ਸੀ।
ਠੀਕ, thank you.